ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਦੇਸ਼ ਵਿੱਚ ਨਵੇਂ ਸਾਲ ਦਾ ਜਸ਼ਨ ਦੀ ਧੁੰਮ, ਗੋਆ, ਮੁੰਬਈ ਅਤੇ ਬੈਂਗਲੁਰੂ ਵਿੱਚ ਰਾਤ ਭਰ ਚੱਲੀਆਂ ਪਾਰਟੀਆਂ। ਸ਼੍ਰੀਨਗਰ ਦੇ ਲਾਲ ਚੌਂਕ ਤੇ ਪਹਿਲੀ ਵਾਰ ਜ਼ਬਰਦਸਤ ਸੈਲਾਨੀਆਂ ਦੀ ਉਮੜੀ ਭੀੜ। ਮਨਾਲੀ, ਸ਼ਿਮਲਾ ਵਿੱਚ ਹੋਟਲ ਹੋਏ ਫੁੱਲ। ਉੱਥੇ ਰਾਜਧਾਨੀ ਦਿੱਲੀ ਵਿੱਚ ਇਕੱਤੀ ਦਸੰਬਰ ਦੀ ਸ਼ਾਮ ਤੋਂ ਹੀ ਸ਼ੁਰੂ ਹੋ ਚੁੱਕਿਆ ਸੀ ਨਵੇਂ ਸਾਲ ਦਾ ਜਸ਼ਨ। ਇੰਡੀਆ ਗੇਟ ਤੇ ਸੈਲੀਬ੍ਰੇਸ਼ਨ ਦੇ ਲਈ ਪਹੁੰਚੀ ਭਾਰੀ ਭੀੜ। ਹਜ਼ਾਰਾਂ ਸਾਲ ਪੁਰਾਣੇ ਮੋਟੇ ਅਨਾਜ ਦੀ ਖੇਤੀ ਦੀ ਤਰਫ ਡੇਰਾ ਸੱਚਾ ਸੌਦਾ ਨੇ ਵਧਾਇਆ ਕਦਮ। ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਰਹਿਨੁਮਾਈ ਵਿੱਚ ਸ਼ੁਰੂ ਕੀਤੀ ਗਈ ਰਾਗੀ ਦੀ ਆਰਗੈਨਿਕ ਖੇਤੀ। ਪ੍ਰਤੀ ਏਕੜ ਦਸ ਕੁਇੰਟਲ ਪੈਦਾਵਾਰ ਦੇ ਰਹੀ ਰਾਗੀ ਦੀ ਫਸਲ। ਘੱਟ ਕੀਮਤ ਵਿੱਚ ਰਾਗੀ ਦੀ ਖੇਤੀ ਕਰ ਕਮਾਇਆ ਜਾ ਸਕਦਾ ਮੋਟਾ ਮੁਨਾਫਾ। ਮਿਲਟਸ ਦੀ ਖੇਤੀ ਦੇ ਪ੍ਰਤੀ ਡੇਰਾ ਸੱਚਾ ਸੌਦਾ ਕਿਸਾਨਾਂ ਨੂੰ ਕਰ ਰਿਹਾ ਜਾਗਰੂਕ। ਸਾਲ ਵੀਹ ਸੌ ਤੇਈ ਦੇ ਆਖਰੀ ਦਿਨ ਰਾਹੁਲ ਗਾਂਧੀ ਨੇ ਆਪਣੇ YouTube channel ਤੇ ਸੰਤਰੇ ਦਾ ਮੁਰੱਬਾ ਬਣਾਉਣ ਦਾ ਵੀਡੀਓ ਕੀਤਾ ਸ਼ੇਅਰ। ਇਸ ਵਿੱਚ ਬਣਾਉਣ ਦੇ ਵਿੱਚ ਸੋਨੀਆ ਗਾਂਧੀ ਉਹਨਾਂ ਦੀ ਮਦਦ ਕਰਦੀ ਦਿਖਾਈ ਦੇ ਰਹੀ ਹੈ। ਪੰਜ ਮਿੰਟ ਦੇ ਇਸ ਵੀਡੀਓ ਵਿੱਚ ਦੋਨਾਂ ਨੂੰ ਕੰਚ ਦੇ ਜਾਰ ਵਿੱਚ ਮੁਰੱਬਾ ਭਰਦੇ ਦੇਖਿਆ ਜਾ ਸਕਦਾ ਹੈ। ਇਹਨਾਂ ਜਾਰਾਂ ਤੇ ਇੱਕ ਟੈਗ ਵੀ ਲੱਗਿਆ ਹੋਇਆ, ਜਿਸ ਵਿੱਚ ਲਿਖਿਆ ਕਿ "With love, Sonia and Rahul." Madhya Pradesh, Rajasthan ਸਮੇਤ ਉੱਨੀ ਸੂਬਿਆਂ ਵਿੱਚ ਸੰਘਣੇ ਧੁੰਦ ਦਾ ਕਹਿਰ ਜਾਰੀ। ਦਿੱਲੀ ਵਿੱਚ ਇਕੱਤੀ ਟ੍ਰੇਨਾਂ ਹੋਈਆਂ ਲੇਟ। ਸ਼੍ਰੀਨਗਰ ਝੀਲ ਤੇ ਬਰਫ਼ ਦੀ ਪਰਤ, ਮਾਈਨਸ ਪੰਜ ਡਿਗਰੀ ਪਹੁੰਚਿਆ ਪਾਰਾ। ਨਵੇਂ ਸਾਲ ਦੇ ਪਹਿਲੇ ਦਿਨ ਵੀ ਮੱਧ ਪ੍ਰਦੇਸ਼, ਰਾਜਸਥਾਨ, ਪੰਜਾਬ, ਦਿੱਲੀ ਅਤੇ ਉੱਤਰ ਪ੍ਰਦੇਸ਼ ਸਮੇਤ ਦੇਸ਼ ਦੇ ਉੱਨੀ ਸੂਬਿਆਂ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲੀ। ਉੱਤਰ ਭਾਰਤ ਦੇ ਕਈ ਜ਼ਿਲ੍ਹਿਆਂ ਵਿੱਚ ਵਿਜ਼ਿਬਿਲਿਟੀ ਤੀਹ ਮੀਟਰ ਤੱਕ ਹੀ ਰਹੀ। ਪੰਜਾਬ ਵਿੱਚ ਸਸਤੀ ਬਿਜਲੀ ਮਿਲਣ ਦੀ ਰਾਹ ਹੋਈ ਆਸਾਨ। ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ ਖਰੀਦਿਆ ਥਰਮਲ ਪਲਾਂਟ, ਇੱਕ ਹਜ਼ਾਰ ਅੱਸੀ ਕਰੋੜ ਰੁਪਏ 'ਚ ਹੋਇਆ ਤੈਅ ਸੌਦਾ। ਸਰਕਾਰ ਨੇ ਸਸਤੀ ਬਿਜਲੀ ਨੂੰ ਲੈ ਕੇ ਸੂਬੇ ਦੇ ਲੋਕਾਂ ਨੂੰ ਨਵੇਂ ਸਾਲ ਦਾ ਦਿੱਤਾ ਤੋਹਫਾ। ਪ੍ਰੋਜੈਕਟ ਨੂੰ ਲੈ ਕੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ। ਪੰਜਾਬ ਵਿੱਚ ਪਹਾੜਾਂ ਦੀ ਰਾਣੀ ਸ਼ਿਮਲਾ ਤੋਂ ਵੀ ਜ਼ਿਆਦਾ ਠੰਡ ਪੈ ਰਹੀ ਹੈ। ਪੰਜਾਬ ਵਿੱਚ ਲਗਾਤਾਰ ਡਿੱਗਦਾ ਜਾ ਰਿਹਾ ਤਾਪਮਾਨ। ਪੰਜਾਬ ਦਾ ਸਭ ਤੋਂ ਘੱਟ ਤਾਪਮਾਨ ਰਿਹਾ ਗੁਰਦਾਸਪੁਰ ਵਿੱਚ। ਬੀਤੀ ਰਾਤ ਪਾਕਿਸਤਾਨ ਦੀ ਸਰਹੱਦ ਤੋਂ ਸਟੇ ਗੁਰਦਾਸਪੁਰ ਦਾ ਘੱਟੋ ਘੱਟ ਤਾਪਮਾਨ ਛੇ ਡਿਗਰੀ ਤੱਕ ਪਹੁੰਚ ਗਿਆ, ਜੋ ਕਿ ਪੂਰੇ ਸੂਬੇ ਵਿੱਚ ਸਭ ਤੋਂ ਘੱਟ ਸੀ। ਉੱਥੇ ਸ਼ਿਮਲਾ ਦਾ ਸਭ ਤੋਂ ਘੱਟ ਤਾਪਮਾਨ ਸੱਤ ਦਸ਼ਮਲਵ ਛੇ ਡਿਗਰੀ ਕੀਤਾ ਗਿਆ ਰਿਕਾਰਡ। ਪੰਜਾਬ ਵਿੱਚ ਨਵੇਂ ਸਾਲ ਦੇ ਆਗਾਜ਼ ਦੇ ਨਾਲ ਹੋਣ ਜਾ ਰਹੇ ਨਵੀਆਂ ਸ਼ੁਰੂਆਤਾਂ। ਕਨਾਡਾ ਦੀ ਤਰਜ਼ ਤੇ ਲੋਕਾਂ ਨੂੰ ਸੜਕ ਸੁਰੱਖਿਆ ਫੋਰਸ ਨੂੰ ਮਿਲੇਗਾ ਤੋਹਫਾ। ਸੇਵਾ ਕੇਂਦਰਾਂ, ਸਕੂਲਾਂ ਦੀ ਟਾਈਮਿੰਗ ਵੀ ਬਦਲੀ। ਹਫ਼ਤੇ ਦੇ ਪਹਿਲੇ ਹਫ਼ਤੇ ਵਿੱਚ ਦੋ ਵੰਦੇ ਭਾਰਤ ਟ੍ਰੇਨਾਂ ਮਿਲਣਗੀਆਂ। ਇਸ ਦੇ ਇਲਾਵਾ ਸੂਬੇ ਦੇ ਲੋਕਾਂ ਨੂੰ ਵਧੀਆ ਸਿਹਤ ਸੁਵਿਧਾਵਾਂ ਦੇ ਵਿੱਚ ਵੀ ਮਾਨ ਸਰਕਾਰ ਨੇ ਕੀਤੇ ਵੱਡੇ ਦਾਅਵੇ। ਜਾਪਾਨ ਵਿੱਚ ਸੱਤ ਪੁਆਇੰਟ ਚਾਰ ਤੀਵਰਤਾ ਦਾ ਭੂਚਾਲ, ਸੁਨਾਮੀ ਦਾ ਅਲਰਟ ਹੋਇਆ ਜਾਰੀ। ਸੋਲਾਂ ਫੁੱਟ ਉੱਚੀਆਂ ਉੱਠ ਸਕਦੀਆਂ ਲਹਿਰਾਂ। ਰਿੰਗ ਆਫ ਫਾਇਰ ਦੇ ਵਿੱਚ ਭੂਚਾਲ ਦਾ ਕੇਂਦਰ ਰਿਹਾ। ਇਸ ਦੀ ਤੀਵਰਤਾ ਸੱਤ ਪੁਆਇੰਟ ਚਾਰ ਦਰਜ ਕੀਤੀ ਗਈ। ਪ੍ਰਸ਼ਾਸਨ ਨੇ ਸੁਨਾਮੀ ਦਾ ਅਲਰਟ ਜਾਰੀ ਕੀਤਾ ਹੈ। ਕੋਸਟਲ ਏਰੀਆ ਵਿੱਚ ਰਹਿਣ ਵਾਲੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੇ ਦਿੱਤੇ ਆਦੇਸ਼। ਫਿਲਹਾਲ ਕਿਸੇ ਵੀ ਮਾਰੇ ਜਾਣ ਦੀ ਕੋਈ ਖਬਰ ਨਹੀਂ। ਹਰਿਆਣਾ ਵਿੱਚ ਨਵੇਂ ਸਾਲ ਵਿੱਚ ਲੋਕਾਂ ਨੂੰ ਕਈ ਤੋਹਫੇ ਮਿਲਣ ਵਾਲੇ ਹਨ। ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਤਿੰਨ ਹਜ਼ਾਰ ਰੁਪਏ ਮਿਲ ਸਕੇਗੀ। ਇਸ ਤੋਂ ਪਹਿਲਾਂ ਬਜ਼ੁਰਗਾਂ ਨੂੰ ਸਤਾਈ ਸੌ ਪੰਜਾਹ ਰੁਪਏ ਵਰਿੱਧਾ ਪੈਨਸ਼ਨ ਪੈਨਸ਼ਨ ਮਿਲਦੀ ਹੈ। ਟਰਾਂਸਪੋਰਟ ਦੇ ਖੇਤਰ ਵਿੱਚ ਵੀ ਸੂਬੇ ਦੇ ਲੋਕਾਂ ਨੂੰ ਦੋ ਵੰਦੇ ਭਾਰਤ ਟ੍ਰੇਨਾਂ ਮਿਲਣਗੀਆਂ। ਹਾਲਾਂਕਿ ਇਹਨਾਂ ਟ੍ਰੇਨਾਂ ਦਾ ਸਟਾਪੇਜ ਹਰਿਆਣਾ ਵਿੱਚ ਅੰਬਾਲਾ ਹੀ ਰਹੇਗਾ।
ਹਰਿਆਣਾ ਦੇ ਜ਼ਿਲ੍ਹਾ ਗੁਰੂਗ੍ਰਾਮ ਰੇਲਵੇ ਸਟੇਸ਼ਨ ਤੇ ਹੋਇਆ ਪਥਰਾਅ। ਖਾਟੂ ਸ਼ਾਮ ਜਾ ਰਹੇ ਸ਼ਰਧਾਲੂਆਂ ਨੇ ਜਬਰਨ ਟ੍ਰੇਨ ਰੋਕੀ। ਗੇਟ ਨਾ ਖੋਲ੍ਹਣ ਤੇ ਭੜਕੇ ਸ਼ਰਧਾਲੂ, ਸ਼ੀਸ਼ੇ ਟੁੱਟੇ, ਕਈ ਲੋਕ ਹੋਏ ਜ਼ਖਮੀ। ਉੱਥੇ ਪ੍ਰਦਰਸ਼ਨਕਾਰੀਆਂ ਨੇ ਰੇਲਵੇ ਪਟਰੀ ਤੇ ਬੈਠ ਕੇ ਕੀਤਾ ਟਰੈਕ ਜਾਮ। ਸੂਚਨਾ ਮਿਲਦੇ ਹੀ ਰੇਲਵੇ ਪੁਲਿਸ ਨੇ ਕੜੀ ਮੁਸ਼ੱਕਤ ਦੇ ਬਾਅਦ ਲੋਕਾਂ ਨੂੰ ਹਟਾਇਆ, ਜ਼ਖਮੀਆਂ ਨੂੰ ਪਹੁੰਚਾਇਆ ਗਿਆ ਹਸਪਤਾਲ। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।